Tarn Taran ਚ ਐਮਰਜੈਂਸੀ ਜਾਨ ਬਚਾਓ ਸਹਾਇਤ ਫਰੀ ਸੇਵਾ। Life Line Emergency Rescue Services ਤੁਹਾਡੇ ਸੇਵਾ ਲਈ ਚੌਵੀ ਘੰਟੇ ਖੁੱਲ੍ਹ ਗਿਆ ਹੈ। ਹੈਲਪਲਾਈਨ ਨੰਬਰ ਤੇ ਕਾਲ ਕਰੋ ਇਕਾਨਵੇਂ ਇੱਕ ਸੌ ਸੱਤਰ ਜ਼ੀਰੋ ਇਕਾਨਵੇਂ ਇਕਾਨਵੇਂ।
ਮੇਰਾ ਨਾਮ ਮਲਕੀਤ ਸਿੰਘ ਹੈ ਜੀ।
ਹਾਂ ਸਰ, ਜੋ ਲਾਈਫ ਲਾਈਨ ਰੈਸਕਿਊ ਸਰਵਿਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਰ, ਅਸੀਂ ਇਸ ਸਰਵਿਸ ਬਾਰੇ ਇਹੀ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਇਹ ਸਰਵਿਸ ਲੈ ਕੇ ਆਉਣਾ, ਸਾਡਾ ਮੇਨ ਪਰਪਸ ਜਿਹੜਾ ਸੀ ਉਹ ਇਸ ਚੀਜ਼ ਦਾ ਸੀ ਕਿ ਲੋਕਾਂ ਦੀ ਜਿਹੜੀ ਹੈ ਹੈਲਪ ਕੀਤੀ ਜਾਵੇ, ਕੋਈ ਰੋਡ ਐਕਸੀਡੈਂਟ ਦੇ ਵਿੱਚ ਪਹੁੰਚ ਕੇ ਤੇ ਉਹਨਾਂ ਨੂੰ ਜਿਹੜੀਆਂ ਕੀਮਤੀ ਜਾਨਾਂ ਜਿਹੜੀਆਂ ਉਹ ਬਚਾਈਆਂ ਜਾ ਸਕਣ। ਅਸੀਂ ਆਪਣਾ ਨੰਬਰ ਜਾਰੀ ਕੀਤਾ ਹੈ ਨੌਂ ਇੱਕ ਇੱਕ ਸੱਤ ਜ਼ੀਰੋ ਜ਼ੀਰੋ ਨੌਂ ਇੱਕ ਨੌਂ ਇੱਕ। ਕੋਈ ਰੋਡ ਐਕਸੀਡੈਂਟ ਹੁੰਦਾ ਜਾਂ ਰੋਡ ਦੇ ਉੱਪਰ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਹੈ, ਸਾਨੂੰ ਕਾਲ ਕੀਤੀ ਜਾਵੇ। ਸਾਡਾ ਪੰਜਾਹ ਕਿਲੋਮੀਟਰ ਏਰੀਆ ਤਰਨ ਤਾਰਨ ਤੋਂ ਤੇ ਅਸੀਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ ਚੌਵੀ ਘੰਟੇ।
ਸਰ, ਉਪਰਾਲਾ ਕਿਹਨਾਂ ਵੱਲੋਂ ਕੀਤਾ ਗਿਆ?
ਇਹ ਉਪਰਾਲਾ ਸਰਦਾਰ ਅਮਨਦੀਪ ਸਿੰਘ ਢਿੱਲੋਂ ਫਰੋਮ ਯੂ ਐਸ ਏ, ਉਹਨਾਂ ਦੇ ਵੱਲੋਂ ਇਹ ਉਪਰਾਲਾ ਕੀਤਾ ਗਿਆ ਜੀ।
ਹੂੰ। ਸਰ, ਕਿਸ ਤਰ੍ਹਾਂ ਉਹਨਾਂ ਦੇ ਦਿਲ ਦੇ ਵਿੱਚ ਗੱਲ ਆਈ ਕਿ ਪੰਜਾਬ ਵਿੱਚ ਅਜਿਹੇ ਇੰਸਟਰੂਮੈਂਟ ਭੇਜਿਆ ਜਾਵੇ ਜਿਹਦੇ ਨਾਲ ਕਿ ਮਨੁੱਖੀ ਜਾਨਾਂ ਨੂੰ ਬਚਾਇਆ ਜਾ ਸਕੇ?
ਇਹ ਉਪਰਾਲਾ ਉਹਨਾਂ ਦੇ ਮਾਈਂਡ ਦੇ ਵਿੱਚ ਇਸ ਤਰੀਕੇ ਨਾਲ ਆਇਆ ਕਿ ਅੱਜ ਦੇ ਦਿਨ ਇੱਕੀ ਜੂਨ ਦੋ ਹਜ਼ਾਰ ਅਠਾਰਾਂ ਨੂੰ ਉਹਨਾਂ ਦੇ ਬ੍ਰਦਰ ਕੁਲਦੀਪ ਸਿੰਘ ਉਰਫ ਬਿੱਲਾ ਜੀ, ਉਹਨਾਂ ਦੀ ਇੱਕੀ ਜੂਨ ਦੋ ਹਜ਼ਾਰ ਅਠਾਰਾਂ ਦੇ ਵਿੱਚ ਇੱਕ ਰੋਡ ਐਕਸੀਡੈਂਟ ਦੌਰਾਨ ਮੌਤ ਹੋ ਗਈ ਸੀ। ਸੋ ਉਹਨਾਂ ਨੂੰ ਇਸ ਚੀਜ਼ ਦਾ ਬਹੁਤ ਦਿਲ ਨੂੰ ਸਦਮਾ ਲੱਗਾ, ਇੱਕ ਦੁੱਖ ਹੋਇਆ ਤੇ ਉਹਨਾਂ ਨੇ ਸੋਚਿਆ ਕਿ ਉਹਨਾਂ ਨੂੰ ਉਸ ਉਸ ਟਾਈਮ ਜਦੋਂ ਐਕਸੀਡੈਂਟ ਹੋਇਆ ਸੀ, ਕੋਈ ਇਦਾਂ ਦੀ ਸਰਵਿਸ ਜਾਂ ਟੂਲਸ ਅਵੇਲੇਬਲ ਨਹੀਂ ਸੀ ਹੈਗੇ ਕਿ ਜਿਨ੍ਹਾਂ ਦੇ ਨਾਲ ਉਹਨਾਂ ਦੇ ਭਰਾ ਦੀ ਜਾਨ ਬਚਾਈ ਜਾ ਸਕਦੀ। ਸੋ ਉਹਨਾਂ ਨੂੰ ਇਸ ਚੀਜ਼ ਨੂੰ ਦੇਖਦਿਆਂ ਕਾਫੀ ਦੁੱਖ ਹੋਇਆ ਤੇ ਉਹਨਾਂ ਨੇ ਸੋਚਿਆ ਕਿ ਮੈਂ ਪੰਜਾਬ ਦੇ ਵਿੱਚ ਇੱਕ ਐਵੇਂ ਦੀ ਇੱਕ ਟੂਲ ਮਸ਼ੀਨਰੀ ਲੈ ਕੇ ਆਵਾਂ ਦਾ ਆਵਾਂਗਾ ਤਾਂ ਕਿ ਜੋ ਹੋਰ ਕੀਮਤੀ ਜਾਨਾਂ ਜਿਹੜੀਆਂ ਉਹ ਬਚਾਈਆਂ ਜਾ ਸਕਣ।
ਹੂੰ। ਸਰ, ਕਿੰਨੇ ਕਿਲੋਮੀਟਰ ਤੱਕ ਜਿਹੜੀ ਤੁਸੀਂ ਇਹ ਸਰਵਿਸ ਦੇ ਰਹੇ ਹੋ ਤੇ ਕਿਸ ਤਰ੍ਹਾਂ ਦੇ ਰਹੇ ਹੋ ਵੀ ਅਹ, ਕੀ ਆਪਣੇ ਉਹਦੇ ਚਾਰਜਿਸ ਕੀਤੇ ਜਾਂਦੇ ਕੋਈ?
ਆਪਣੀ ਪੰਤਾਲੀ ਤੋਂ ਪੰਜਾਹ ਕਿਲੋਮੀਟਰ ਏਰੀਆ ਤਰਨ ਤਾਰਨ ਤੋਂ ਵਰਗ ਚਾਰ ਚਾਰੇ ਚਾਰੋਂ ਸਾਈਡਾਂ ਤੇ, ਤੇ ਇਹਦੀ ਜਿਹੜੀ ਸਰਵਿਸ ਹੈ ਬਿਲਕੁਲ ਫ੍ਰੀ ਹੈ, ਇਹਦਾ ਕੋਈ ਚਾਰਜਿਸ ਨਹੀਂ ਲਿਆ ਜਾਵੇਗਾ, ਬਿਲਕੁਲ ਫ੍ਰੀ ਸਰਵਿਸ ਦਿੱਤੀ ਜਾਵੇਗੀ।
ਹੂੰ। ਤੇ ਉਸ ਤੋਂ ਇਲਾਵਾ ਜੇ ਅਗਰ ਪੰਤਾਲੀ ਕਿਲੋਮੀਟਰ ਤੋਂ ਅੱਗੇ ਤੁਹਾਨੂੰ ਕੋਈ ਫੋਨ ਆਉਂਦਾ, ਕੋਈ ਕਾਲ ਆਉਂਦੀ ਆ, ਤੇ ਫਿਰ ਉਹਨਾਂ ਕੋਲ ਚਾਰਜਿਸ ਕੀਤੇ ਜਾਣਗੇ?
ਨਹੀਂ, ਉਹਨਾਂ ਕੋਲ ਚਾਰਜਿਸ ਕੋਈ ਨਹੀਂ ਕੀਤੇ ਜਾਣਗੇ, ਉਹ ਵੀ ਬਿਲਕੁਲ ਫ੍ਰੀ ਹੋਏਗਾ। ਜਸਟ ਉਹਨਾਂ ਨੂੰ ਵੈਰੀਫਾਈ ਕੀਤਾ ਜਾਊਗਾ ਕਿ ਇਹ ਦੂਰੀ ਦੀ ਵਜ੍ਹਾ ਦੇ ਕਾਰਨ ਅਸੀਂ ਲੇਟ ਹੋ ਸਕਦੇ ਹਾਂ।
ਹੂੰ।
ਹਾਂਜੀ।
ਹੋਰ ਪਬਲਿਕ ਨੂੰ ਕੀ ਕਹਿਣਾ ਚਾਹੁੰਦੇ, ਜੋ ਅਲੱਗ-ਅਲੱਗ ਤਰ੍ਹਾਂ ਦੇ ਇੱਥੇ ਟੂਲ ਵੀ ਆ, ਕਿਹੜੇ ਕਿਹੜੇ ਟੂਲ ਹੈਗੇ ਆ, ਜਿਹੜੇ ਟੂਲ ਵਰਤੇ ਜਾਂਦੇ ਆ ਐਮਰਜੈਂਸੀ ਕੇਸ ਵਿੱਚ ਜਾਂ ਕਿੱਥੋਂ ਅਵੇਲੇਬਲ ਕਰਾਏ ਗਏ?
ਇਹ ਜਿਹੜੇ ਤੁਸੀਂ ਟੂਲ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਏ ਗਏ ਆ, ਸਾਰੇ ਟੂਲ ਜਿਹੜੇ ਆ ਅਮਰੀਕਾ ਤੋਂ ਇੰਪੋਰਟ ਕੀਤੇ ਗਏ। ਤੇ ਬਾਕੀ ਪਬਲਿਕ ਨੂੰ ਮੈਂ ਇਹੋ ਹੀ ਸੁਨੇਹਾ ਦਾ ਦੇਣਾ ਚਾਹੁੰਦਾ ਕਿ ਸਾਡੇ ਨੰਬਰ ਜਿਹੜੇ ਆ ਕਿ ਆਪਣੇ ਮਾਈਂਡ ਦੇ ਵਿੱਚ ਰੱਖੇ ਜਾਣ। ਪਰਮਾਤਮਾ ਨਾ ਕਰੇ ਤੁਹਾਡਾ ਜਾਂ ਕਿਸੇ ਹੋਰ ਦਾ ਐਕਸੀਡੈਂਟ ਹੁੰਦਾ, ਜੇ ਕਿਸੇ ਹੋਰ ਦਾ ਵੀ ਹੁੰਦਾ ਤੇ ਇਹਨੂੰ ਇਗਨੋਰ ਨਾ ਕੀਤਾ ਜਾਵੇ, ਕਿ ਇੱਕ ਆਪਣੀ ਸੇਵਾ ਜਾਂ ਆਪਣਾ ਫਰਜ਼ ਸਮਝ ਕੇ ਇੱਕ ਕਾਲ ਕੀਤੀ ਜਾਵੇ ਤਾਂ ਕਿ ਤੁਹਾਡੀ ਵਜ੍ਹਾ ਕਰਕੇ ਕਿਸੇ ਦੀ ਕੀਮਤੀ ਜਾਨ ਜਿਹੜੀ ਆ ਉਹ ਬਚ ਸਕੇ।